News eighteen ਦੀ ਗਰਾਊਂਡ ਜ਼ੀਰੋ ਰਿਪੋਰਟ ਤੇ ਫਿਲਹਾਲ ਅਸੀਂ ਮੌਜੂਦ ਹਾਂ ਕੁੱਲੂ, ਕਿਉਂਕਿ ਮੌਸਮ ਵਿਭਾਗ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਕਿ ਤਿੰਨ ਤੋਂ ਚਾਰ ਦਿਨ ਅਲਰਟ, ਮੀਂਹ ਦਾ ਅਲਰਟ ਦਿੱਤਾ ਗਿਆ ਸੀ। ਹਾਲਾਂਕਿ ਅੱਜ ਦਾ ਦਿਨ ਸਵੇਰੇ ਕਾਫੀ ਬੱਦਲ ਛਾਏ ਹੋਏ ਸੀ, ਲੇਕਿਨ ਹੁਣ ਧੁੱਪ ਨਿਕਲੀ ਹੋਈ ਹੈ। ਫਿਲਹਾਲ ਜਿਹੜਾ ਹੈਗਾ ਰਾਹਤ ਜ਼ਰੂਰ ਹੈ ਔਰ ਤਸਵੀਰਾਂ ਨਾਲ ਦੇ ਨਾਲ ਤੁਹਾਨੂੰ ਦਿਖਾਉਂਦੇ ਰਹੇ, ਕਿਉਂਕਿ ਦੋ ਤਿੰਨ ਦਿਨ ਪਹਿਲਾਂ ਜਿਹੜਾ ਤਰਾਸਦੀ ਹੋਈ ਹੈ, ਕਾਫੀ ਜ਼ਿਆਦਾ ਪਾਣੀ ਦਾ ਤੇਜ਼ ਬਹਾਵ, ਤੇਜ਼ ਬਰਸਾਤ, ਬੱਦਲ ਫਟਣ ਕਾਰਨ ਕਾਫੀ ਨੁਕਸਾਨ ਜਿਹੜਾ ਹੋਇਆ। ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਕਈ ਹਿਦਾਇਤਾਂ ਜਿਹੜੀ ਹੈ ਉਹ ਜ਼ਰੂਰ ਲੋਕਾਂ ਨੂੰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਜਿਹੜੇ ਨਦੀ ਨਾਲੇ ਹੈ, ਉੱਥੋਂ ਵੀ ਜਿਹੜੇ ਵੀ ਨਾਲ ਲੱਗਦੇ ਜਿਹੜੇ ਦੁਕਾਨਾਂ ਨੇ, ਘਰ ਨੇ, ਉਹਨਾਂ ਨੂੰ ਵੀ ਕਾਫੀ ਅਲਰਟ ਮੋਡ ਤੇ ਰੱਖਿਆ ਹੋਇਆ ਹੈ, ਕਿਉਂਕਿ ਜੇਕਰ ਤੇਜ਼ ਬਹਾਵ ਹੁੰਦਾ ਹੈ ਤਾਂ ਕਾਫੀ ਨੁਕਸਾਨ ਹੋ ਸਕਦਾ ਹੈ। ਫਿਲਹਾਲ ਤਿੰਨ ਦੇ ਤਿੰਨ ਤੋਂ ਚਾਰ ਦਿਨ ਦਾ ਜਿਹੜਾ ਅਲਰਟ ਦਿੱਤਾ ਗਿਆ ਸੀ ਮੌਸਮ ਵਿਭਾਗ ਵੱਲੋਂ, ਉਸ ਨੂੰ ਲੈ ਕੇ ਵੀ ਕਾਫੀ ਚੀਜ਼ਾਂ ਦਾ ਧਿਆਨ ਰੱਖਿਆ ਜਾ ਰਿਹਾ ਤੇ ਰੈਸਕਿਊ ਵੀ ਜਿਹੜਾ ਹੈ ਲਗਾਤਾਰ ਜਾਰੀ ਹੈ। ਇਹ ਪਹਾੜਾਂ ਦੇ ਵਿੱਚ ਹਾਲਾਂਕਿ ਬੱਦਲ ਤਾਂ ਛਾਏ ਹੋਏ ਨੇ, ਲੇਕਿਨ ਫਿਲਹਾਲ ਧੁੱਪ ਨਿਕਲੀ ਹੋਈ ਹੈ। ਸਵੇਰ ਦਾ ਸਮਾਂ ਕਾਫੀ ਸੁਹਾਵਣਾ ਸੀ, ਬੱਦਲ ਛਾਏ ਹੋਏ ਸੀ। ਮਨਾਲੀ ਦੇ ਵਿੱਚ ਰਾਤ ਹਲਕਾ ਮੀਂਹ ਵੀ ਪਿਆ, ਲੇਕਿਨ ਇਸ ਦੇ ਨਾਲ ਨਾਲ ਟੂਰਿਸਟ ਜਿਹੜੇ ਨੇ ਉਹਨਾਂ ਦੇ ਵਿੱਚ ਕਮੀ ਨਹੀਂ ਆਈ ਹੈ। ਇਹ ਅਸੀਂ ਮੌਜੂਦ ਹਾਂ ਨੈਸ਼ਨਲ ਹਾਈਵੇ ਤੇ, ਜਿੱਥੇ ਮਨਾਲੀ, ਰੋਹਤਾਂਗ, ਲੇਹ ਇਹੀ ਰੋਡ ਹੈ ਔਰ ਹਾਲਾਂਕਿ ਅੱਗੇ ਜਾ ਕੇ ਮਨਾਲੀ ਹਾਈਵੇ ਤੇ ਰੋਡ ਜਿਹੜਾ ਹੈਗਾ ਉਹ ਟੁੱਟਿਆ ਵੀ ਸੀ, ਜਿਸ ਨੂੰ ਲੈ ਕੇ ਲਗਾਤਾਰ ਪ੍ਰਸ਼ਾਸਨ ਵੱਲੋਂ ਉਹਦੀ ਮੁਰੰਮਤ ਕਰਾਈ ਜਾ ਰਹੀ ਸੀ, ਲੇਕਿਨ ਉਹਦੇ ਬਾਵਜੂਦ ਟੂਰਿਸਟ ਦਾ ਜਿਹੜਾ ਆਵਾਜਾਈ ਹੈ ਉਹ ਵੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਲੇਕਿਨ ਵਿੱਚ ਕਹਿ ਸਕਦੇ ਹਾਂ ਕਿ ਪਿਛਲੇ ਦੋ ਤਿੰਨ ਦਿਨ ਤੋਂ ਕਾਫੀ ਜਿਹੜੀ ਕਨੈਕਟੀਵਿਟੀ ਪਿੰਡਾਂ ਦੇ ਵਿੱਚ ਪੁਲ ਵਗੈਰਾ ਟੁੱਟਣ ਕਾਰਨ ਕਾਫੀ ਕਨੈਕਟੀਵਿਟੀ ਵੀ ਜ਼ਰੂਰ ਥੋੜੀ ਜੀ ਹੋਈ ਸੀ, ਲੇਕਿਨ ਉਹਦੇ ਬਾਵਜੂਦ ਪ੍ਰਸ਼ਾਸਨ ਵੱਲੋਂ ਲਗਾਤਾਰ ਲੋਕਾਂ ਨੂੰ ਵੀ ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ। ਫਿਲਹਾਲ ਮੌਸਮ ਅਲਰਟ ਤੋਂ ਬਾਵਜੂਦ ਜਿਹੜਾ ਧੁੱਪ ਨਿਕਲੀ ਹੋਈ ਹੈ, ਆਉਣ ਵਾਲੇ ਕਿਸ ਤਰ੍ਹਾਂ ਮੌਸਮ ਰਹਿਣ ਵਾਲਾ ਇਹ ਦੇਖਣਾ ਹੋਵੇਗਾ, ਲੇਕਿਨ ਨਦੀ ਨਾਲੇ ਜਿਹੜੇ ਨੇ ਉਹਦੇ ਵਿੱਚ ਪਾਣੀ ਦਾ ਬਹਾਵ ਜ਼ਰੂਰ ਤੇਜ਼ ਹੈ, ਇਸ ਕਰਕੇ ਪ੍ਰਸ਼ਾਸਨ ਵੱਲੋਂ ਲਗਾਤਾਰ ਲੋਕਾਂ ਨੂੰ ਵੀ ਹਦਾਇਤਾਂ ਦਿੱਤੀ ਜਾ ਰਹੀ। News eighteen ਦੀ ਗਰਾਊਂਡ ਜ਼ੀਰੋ ਰਿਪੋਰਟ ਤੇ ਫਿਲਹਾਲ ਅਸੀਂ ਮੌਜੂਦ ਹਾਂ ਕੁੱਲੂ, ਕਿਉਂਕਿ ਮੌਸਮ ਵਿਭਾਗ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਕਿ ਤਿੰਨ ਤੋਂ ਚਾਰ ਦਿਨ ਅਲਰਟ, ਮੀਂਹ ਦਾ ਅਲਰਟ ਦਿੱਤਾ ਗਿਆ ਸੀ। ਹਾਲਾਂਕਿ ਅੱਜ ਦਾ ਦਿਨ ਸਵੇਰੇ ਕਾਫੀ ਬੱਦਲ ਛਾਏ ਹੋਏ ਸੀ, ਲੇਕਿਨ ਹੁਣ ਧੁੱਪ ਨਿਕਲੀ ਹੋਈ ਹੈ। ਫਿਲਹਾਲ ਜਿਹੜਾ ਹੈਗਾ ਰਾਹਤ ਜ਼ਰੂਰ ਹੈ ਔਰ ਤਸਵੀਰਾਂ ਨਾਲ ਦੇ ਨਾਲ ਤੁਹਾਨੂੰ ਦਿਖਾਉਂਦੇ ਰਹੇ, ਕਿਉਂਕਿ ਦੋ ਤਿੰਨ ਦਿਨ ਪਹਿਲਾਂ ਜਿਹੜਾ ਤਰਾਸਦੀ ਹੋਈ ਹੈ, ਕਾਫੀ ਜ਼ਿਆਦਾ ਪਾਣੀ ਦਾ ਤੇਜ਼ ਬਹਾਵ, ਤੇਜ਼ ਬਰਸਾਤ, ਬੱਦਲ ਫਟਣ ਕਾਰਨ ਕਾਫੀ ਨੁਕਸਾਨ ਜਿਹੜਾ ਹੋਇਆ, ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਕਈ ਹਿਦਾਇਤਾਂ ਜਿਹੜੀ ਹੈ ਉਹ ਜ਼ਰੂਰ ਲੋਕਾਂ ਨੂੰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਜਿਹੜੇ ਨਦੀ ਨਾਲੇ ਹੈ, ਉੱਥੋਂ ਵੀ ਜਿਹੜੇ ਵੀ ਨਾਲ ਲੱਗਦੇ ਜਿਹੜੇ ਦੁਕਾਨਾਂ ਨੇ, ਘਰ ਨੇ, ਉਹਨਾਂ ਨੂੰ ਵੀ ਕਾਫੀ ਅਲਰਟ ਮੋਡ ਤੇ ਰੱਖਿਆ ਹੋਇਆ ਹੈ, ਕਿਉਂਕਿ ਜੇਕਰ ਤੇਜ਼ ਬਹਾਵ ਹੁੰਦਾ ਹੈ ਤਾਂ ਕਾਫੀ ਨੁਕਸਾਨ ਹੋ ਸਕਦਾ ਹੈ। ਫਿਲਹਾਲ ਤਿੰਨ ਦੇ ਤਿੰਨ ਤੋਂ ਚਾਰ ਦਿਨ ਦਾ ਜਿਹੜਾ ਅਲਰਟ ਦਿੱਤਾ ਗਿਆ ਸੀ ਮੌਸਮ ਵਿਭਾਗ ਵੱਲੋਂ, ਉਸ ਨੂੰ ਲੈ ਕੇ ਵੀ ਕਾਫੀ ਚੀਜ਼ਾਂ ਦਾ ਧਿਆਨ ਰੱਖਿਆ ਜਾ ਰਿਹਾ ਤੇ ਰੈਸਕਿਊ ਵੀ ਜਿਹੜਾ ਹੈ ਲਗਾਤਾਰ ਜਾਰੀ ਹੈ। ਇਹ ਪਹਾੜਾਂ ਦੇ ਵਿੱਚ ਹਾਲਾਂਕਿ ਬੱਦਲ ਤਾਂ ਛਾਏ ਹੋਏ ਨੇ, ਲੇਕਿਨ ਫਿਲਹਾਲ ਧੁੱਪ ਨਿਕਲੀ ਹੋਈ ਹੈ। ਸਵੇਰ ਦਾ ਸਮਾਂ ਕਾਫੀ ਸੁਹਾਵਣਾ ਸੀ, ਬੱਦਲ ਛਾਏ ਹੋਏ ਸੀ। ਮਨਾਲੀ ਦੇ ਵਿੱਚ ਰਾਤ ਹਲਕਾ ਮੀਂਹ ਵੀ ਪਿਆ, ਲੇਕਿਨ ਇਸ ਦੇ ਨਾਲ ਨਾਲ ਟੂਰਿਸਟ ਜਿਹੜੇ ਨੇ ਉਹਨਾਂ ਦੇ ਵਿੱਚ ਕਮੀ ਨਹੀਂ ਆਈ ਹੈ। ਇਹ ਅਸੀਂ ਮੌਜੂਦ ਆ ਨੈਸ਼ਨਲ ਹਾਈਵੇ ਤੇ, ਜਿੱਥੇ ਮਨਾਲੀ, ਰੋਹਤਾਂਗ, ਲੇਹ ਇਹੀ ਰੋਡ ਹੈ ਔਰ ਹਾਲਾਂਕਿ ਅੱਗੇ ਜਾ ਕੇ ਮਨਾਲੀ ਹਾਈਵੇ ਤੇ ਰੋਡ ਜਿਹੜਾ ਹੈਗਾ ਉਹ ਟੁੱਟਿਆ ਵੀ ਸੀ, ਜਿਸ ਨੂੰ ਲੈ ਕੇ ਲਗਾਤਾਰ ਪ੍ਰਸ਼ਾਸਨ ਵੱਲੋਂ ਉਹਦੀ ਮੁਰੰਮਤ ਕਰਾਈ ਜਾ ਰਹੀ ਸੀ, ਲੇਕਿਨ ਉਹਦੇ ਬਾਵਜੂਦ ਟੂਰਿਸਟ ਦਾ ਜਿਹੜਾ ਆਵਾਜਾਈ ਹੈ ਉਹ ਵੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਲੇਕਿਨ ਵਿੱਚ ਕਹਿ ਸਕਦੇ ਹਾਂ ਕਿ ਪਿਛਲੇ ਦੋ ਤਿੰਨ ਦਿਨ ਤੋਂ ਕਾਫੀ ਜਿਹੜੀ ਕਨੈਕਟੀਵਿਟੀ ਪਿੰਡਾਂ ਦੇ ਵਿੱਚ ਪੁਲ ਵਗੈਰਾ ਟੁੱਟਣ ਕਾਰਨ ਕਾਫੀ ਕਨੈਕਟੀਵਿਟੀ ਵੀ ਜ਼ਰੂਰ ਥੋੜੀ ਜੀ ਹੋਈ ਸੀ, ਲੇਕਿਨ ਉਹਦੇ ਬਾਵਜੂਦ ਪ੍ਰਸ਼ਾਸਨ ਵੱਲੋਂ ਲਗਾਤਾਰ ਲੋਕਾਂ ਨੂੰ ਵੀ ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ। ਫਿਲਹਾਲ ਮੌਸਮ ਅਲਰਟ ਤੋਂ ਬਾਵਜੂਦ ਜਿਹੜਾ ਧੁੱਪ ਨਿਕਲੀ ਹੋਈ ਹੈ, ਆਉਣ ਵਾਲੇ ਕਿਸ ਤਰ੍ਹਾਂ ਮੌਸਮ ਰਹਿਣ ਵਾਲਾ ਇਹ ਦੇਖਣਾ ਹੋਵੇਗਾ, ਲੇਕਿਨ ਨਦੀ ਨਾਲੇ ਜਿਹੜੇ ਨੇ ਉਹਦੇ ਵਿੱਚ ਪਾਣੀ ਦਾ ਬਹਾਵ ਜ਼ਰੂਰ ਤੇਜ਼ ਹੈ, ਇਸ ਕਰਕੇ ਪ੍ਰਸ਼ਾਸਨ ਵੱਲੋਂ ਲਗਾਤਾਰ ਲੋਕਾਂ ਨੂੰ ਵੀ ਹਦਾਇਤਾਂ ਦਿੱਤੀ ਜਾ ਰਹੀ।